ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ ਤੇ ਕੱਲ ਨੂੰ ਮੇਰੇ ਵੀਰੋ ਉਹ ਟੂਰਨਾਮੈਂਟ ਹੋਣਾ ਜਿਸ ਦੀਆਂ ਚਰਚਾ ਕਾਫੀ ਦਿਨਾਂ ਤੋਂ ਚੱਲ ਰਹੀਆਂ ਸੀ, ਟਰੈਕਟਰਾਂ ਤੇ ਗੱਡੀਆਂ ਦਿੱਤੀਆਂ ਜਾਣੀਆਂ ਕੱਲ ਨੂੰ, ਉਹ ਵੀ ਵੀਡੀਓ ਤੁਹਾਨੂੰ ਮਿਲ ਜੂਗੀ, ਉਹਦੇ ਬਾਰੇ ਵੀ ਜ਼ਰੂਰ ਅਪਡੇਟ ਦੇਵਾਂਗੇ। ਤੇ ਬਾਕੀ ਮੇਰੇ ਵੀਰੋ ਇਸ ਵਾਲੀ ਵੀਡੀਓ ਦੇ ਵਿੱਚ ਅੱਜ ਮੇਜਰ ਲੀਗ ਦਾ ਜੋ ਟੌਪ ਦਾ ਟੂਰਨਾਮੈਂਟ ਹੋਣਾ ਉਸ ਦੇ ਬਾਰੇ ਜਾਣਕਾਰੀ ਦੇਵਾਂਗੇ। ਵੱਡੇ ਖਿਡਾਰੀ ਉਸ ਟੂਰਨਾਮੈਂਟ ਤੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਅੱਜ ਦੇ ਦਿਨ ਦਾ ਉਹੀ ਟੌਪ ਦਾ ਟੂਰਨਾਮੈਂਟ ਆ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। Kabaddi ਦੀਆਂ ਵੀਡੀਓ ਤੁਹਾਡੇ ਲਈ ਇਸ ਚੈਨਲ ਤੇ ਆਪਾਂ ਪਾਉਣੇ ਹੀ ਰਹਿੰਦੇ ਆ। ਬਾਕੀ ਜਿੰਨਾ ਵੀਰਾਂ ਨੇ ਬੋਲਣਾ ਹੁੰਦਾ, ਅਪਡੇਟ ਸਹੀ ਨਹੀਂ ਹੁੰਦੀ, ਉਹ ਤਾਂ ਬੋਲਦੇ ਹੀ ਰਹਿੰਦੇ ਆ, ਤੇ ਜਿਨ੍ਹਾਂ ਨੇ ਸਪੋਰਟ ਕਰਨੀ ਆ ਉਹ ਕਰਦੇ ਹੀ ਹੁੰਦੇ ਆ, ਭਾਵੇਂ ਕੋਈ ਕੁਛ ਕਹੀ ਜਾਵੇ, ਉਹਨਾਂ ਦੇ ਦਿਲ 'ਚ ਹੁੰਦਾ ਹੀ ਆ। ਉਸ ਪਰਮਾਤਮਾ ਦਾ ਹੱਥ ਸਿਰ ਤੇ ਆ, ਆਪਾਂ ਅਪਡੇਟ ਪਾਉਂਦੇ ਹੀ ਰਹਿਣੇ ਆ। ਉਸ ਵਾਹਿਗੁਰੂ ਨੇ ਜੋ ਹਨਾ ਪਤਾ ਸਾਰਿਆਂ ਨੂੰ ਜਿਹੜੇ ਜਾਣਦੇ ਆ Kabaddi ਬਾਰੇ। ਬਾਕੀ ਕੱਲ ਸਾਰੇ ਹੀ ਪਹੁੰਚੇ ਸੀਗੇ, ਪਾਲਾ ਵੀ ਆਇਆ ਸੀ, ਮਜਬੂਰੀਆਂ ਹੋ ਜਾਂਦੀਆਂ, ਨਹੀਂ ਖੇਡਿਆ ਜਾਂਦਾ ਕਈ ਵਾਰ। ਅੱਜ ਜੋ ਦੁਸਾਂਝ ਕਲਾਂ ਜਲੰਧਰ ਜ਼ਿਲ੍ਹੇ ਦੇ ਵਿੱਚ ਵੱਡਾ ਟੂਰਨਾਮੈਂਟ ਹੋਣ ਜਾ ਰਿਹਾ, ਅੱਜ ਟੌਪ ਦਾ ਟੂਰਨਾਮੈਂਟ ਆ ਇਹ। ਵੱਡੀਆਂ ਟੀਮਾਂ ਇੱਥੇ MLK ਦੀਆਂ ਮੇਰੇ ਵੀਰੋ ਪਹੁੰਚਣ ਜਾ ਰਹੀਆਂ। 2.5 ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ 2 ਲੱਖ, ਬੈਸਟਾਂ ਨੂੰ 51 51 ਹਜ਼ਾਰ। ਅੱਜ ਸ਼ਾਹਕੋਟ ਦੀ ਮੰਨੀ ਪ੍ਰਮੰਨੀ ਟੀਮ ਮੇਰੇ ਵੀਰੋ ਇੱਥੇ ਹਿੱਸਾ ਲਵੇਗੀ, ਜਿਸ ਦੇ ਵਿੱਚ ਵੱਡੇ ਖਿਡਾਰੀ ਦੋਦੇ ਦਾ ਰੁਪਿੰਦਰ, ਦੀਸ਼ਾ ਆਲੋਵਾਲ ਢੇਰੀਆਂ ਵਾਲਾ, ਬਿੱਲੀ ਲੱਲੀਆਂ ਮੇਰੇ ਵੀਰੋ, ਨਵੂ ਚੀਮਣਾ, ਤੇ ਜੋ ਹੈ ਇੱਥੇ ਵੱਡੀ ਟੀਮ ਇਹਨਾਂ ਦੀ ਬਣ ਕੇ ਪ੍ਰੋਪਰ ਟੀਮ, ਸ਼ੂਸ਼ਕ ਵਾਲਾ ਫੂਲਾ ਵੀ ਹੁਣ ਤਾਂ ਮੇਰੇ ਵੀਰੋ ਕਮਾਲਾਂ ਕਰਦਾ, ਉਹ ਵੀ ਅੱਜ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਾ। ਵੱਡੀ ਟੀਮ ਸ਼ਾਹਕੋਟ ਦੀ ਆ ਰਹੀ ਆ। ਵੀ ਉਹ ਪਲੈਂਟੀ ਨਿਊਜ਼ੀਲੈਂਡ ਦੀ ਟੀਮ ਦੇ ਵਿੱਚ ਟੱਬੇ ਵਾਲਾ ਬਾਂਟੀ ਖੇਡਣ ਜਾ ਰਿਹਾ, ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਗੁਲਜ਼ਾਰੀ ਪਹੁੰਚ ਰਿਹਾ ਮੇਰੇ ਵੀਰੋ, ਗੁਰਦੀਪ ਮਾਧਵਪੁਰੀਆ, ਵੱਡੇ ਖਿਡਾਰੀ ਸੁੱਖਾ ਮਾਲਾਂ ਵਾਲਾ, ਸੋਨੂ ਗੁੱਜਰ, ਇਹਨਾਂ ਦੀ ਵੀ ਮੇਰੇ ਵੀਰੋ ਵੱਡੀ ਟੀਮ ਪਹੁੰਚ ਰਹੀ ਆ। ਤੇ ਮੇਰੇ ਵੀਰੋ NRI Nakodar ਦੀ ਵੀ ਕਾਫੀ ਭਾਰੀ ਟੀਮ, ਦੀਪ ਸਿੰਘ ਦੇ ਨਾਂ ਤੇ ਵੀ ਮਾਝੇ ਦੀ ਟੀਮ ਵੀ ਇੱਥੇ ਖੇਡੇਗੀ। ਇਹ ਜੋ ਆ ਵੱਡੀਆਂ ਟੀਮਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆ। ਜਾਂ ਖੁਸ਼ੀ ਜਾਂ ਜੱਗੂ ਜਾਂ ਫਰਿਆਦ ਬਾਈਆਂ ਬਾਰੇ ਬਹੁਤ ਵੀਰ ਇਹਨਾਂ ਬਾਰੇ ਵੀ ਪੁੱਛਦੇ ਹੁੰਦੇ ਆ, ਇਹਨਾਂ ਨੇ ਨਹੀਂ ਖੇਡਣਾ ਅੱਜ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।